ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਪੰਜਾਬ ਦੀਆਂ ਦੋ ਵੱਡੀਆਂ ਖਬਰਾਂ ਦੇ ਬਾਰੇ ਜਾਣਾਂਗੇ ਇੱਕ ਦਾ ਤਾਲੁਕ ਰਾਜਵੀਰ ਜਵੰਦਾ ਦੀ ਮੌਤ ਦੇ ਨਾਲ ਹੈ ਔਰ ਦੂਜੀ ਜਿਹੜੀ ਹੈ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਲੈ ਕੇ ਆ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਔਰ ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ ਜਿਨ੍ਹਾਂ ਦੀ ਫਾਂਸੀ ਦੇ ਉੱਤੇ ਰੋਕ ਲੱਗ ਚੁੱਕੀ ਹੈ ਯਾਨੀ ਬਹੁਤ ਵੱਡੀ ਖਬਰ ਦੇ ਨਾਲ ਅੱਜ ਤੁਹਾਡੇ ਸਾਹਮਣੇ ਇੱਕ ਐਸੇ ਖੁਲਾਸੇ ਕਰਨ ਜਾ ਰਹੇ ਹਾਂ ਕਿ ਰਾਜਵੀਰ ਜਵੰਦਾ ਦੀ ਮੌਤ ਦੇ ਪਿੱਛੇ ਆਪਣੇ ਦਾ ਹੱਥ ਬਹੁਤ ਵੱਡਾ ਹੱਥ ਔਰ ਦੂਜੇ ਪਾਸੇ ਬਰਬੰਤ ਸਿੰਘ ਰਾਜੋਆਣਾ ਦੀ ਫਾਸੀ ਕਿਹਨੇ ਰਖਵਾਈ ਹੈ ਕੌਣ ਬੰਦਾ ਇਸ ਗੱਲ ਦੇ ਪਿੱਛੇ ਸੀ ਔਰ ਕੌਣ ਨੇ ਉਹ ਲੋਕ ਜਿਨ੍ਹਾਂ ਨੇ ਰਾਜਵੀਰ ਜਵੰਦਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਇਹ ਬਹੁਤ ਵੱਡੀ ਖਬਰ ਦੇ ਨਾਲ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਪਹਿਲੀ ਖਬਰ ਰਾਜੋ ਆਣਾ ਦੀ ਬਲਵੰਤ ਸਿੰਘ ਰਾਜੋ ਆਣਾ ਨੇ 1995 ਦੇ ਵਿੱਚ ਪੰਜਾਬ ਦੇ ਹੀ ਮੁੱਖ ਮੰਤਰੀ ਵਿਅੰਤ ਸਿੰਘ ਨੂੰ ਯਾਨੀ ਗੱਡੀ ਚੜਾ ਦਿੱਤਾ ਸੀ ਪਰ ਭਾਈ ਉਹਦੇ ਨਾਲ-ਨਾਲ ਕਹਿੰਦੇ ਜੀ ਜਗਤਾਰ ਸਿੰਘ ਹਵਾਰਾ ਨੂੰ ਵੀ ਖਾਸੀ ਦੀ ਸਜ਼ਾ ਦੋਮਾ ਨੂੰ ਸੁਣਾਈ ਗਈ ਸੀ ਭਾਈ ਜਗਤਾਰ ਸਿੰਘ ਹਵਾਰਾ ਨੇ ਪਟੀਸ਼ਨ ਪਾ ਦਿੱਤੀ ਤੇ ਉਹਨਾਂ ਦੀ ਸਜ਼ਾ ਬਦਲ ਕੇ ਉਮਰ ਕੈਦ ਦੇ ਵਿੱਚ ਕਰ ਦਿੱਤੀ ਗਈ ਪਰ ਦੂਜੇ ਪਾਸੇ ਬਲਵੰਤ ਸਿੰਘ ਰਾਜੋ ਆਣਾ ਬਲਵੰਤ ਸਿੰਘ ਰਾਜੋਆਣਾ ਨੇ ਪਟੀਸ਼ਨ ਨਹੀਂ ਪਾਈ ਹਰੇਕ ਤੱਕ ਉਹਨਾਂ ਨੇ ਆਪਣੇ ਮੂੰਹ ਦੇ ਵਿੱਚ ਉਹੀ ਗੱਲ ਕਹੀ ਕਿ ਭਾਈ ਸਾਨੂੰ ਫਾਸੀ ਦੇ ਦਿਓ ਯਾਨੀ ਮੈਨੂੰ ਲਟਕਾਓ ਨਾ ਮੈਨੂੰ ਫਾਸੀ ਦੇਣੀ ਚਾਹੀਦੀ ਹੈ ਉਹਨਾਂ ਨੇ ਖੁਦ ਆਪਣੇ ਮੂੰਹ ਦੇ ਨਾਲ ਇਹ ਗੱਲ ਕਹਿ ਦਿੱਤੀ ਪਰ ਐਸਾ ਕੌਣ ਵਿੱਚ ਬਚਾਰੇ ਆ ਗਿਆ ਕਿ ਜੀਨੇ ਬਲਵੰਤ ਸਿੰਘ ਰਾਜੋਆਣਾ ਦੀ ਫਾਸੀ ਰਕਵਾ ਦਿੱਤੀ ਇਹ ਖਬਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਉਸ ਤੋਂ ਬਾਅਦ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਨੂੰ ਲੈ ਕੇ ਪੰਜਾਬ ਦੇ ਅੰਦਰ ਬਹੁਤ ਵੱਡੀ ਚਰਚਾ ਦੇ ਨਾਲ ਪੰਜਾਬ ਦੇ ਲੋਕਾਂ ਨੇ ਦਾਵਾ ਠੋਕ ਦਿੱਤਾ ਕਹਿੰਦੇ ਜੀ ਜਾਂ ਤਾਂ ਇਹਦੇ ਪਿੱਛੇ ਡਾਕਟਰ ਨੇ ਤੇ ਜਾਂ ਫਿਰ ਇਹਦੇ ਪਿੱਛੇ ਇਹਦੇ ਦੋਸਤ ਨੇ ਇਹਨਾਂ ਦੋਵਾਂ ਵਿੱਚੋਂ ਕਹਿੰਦੇ ਜੀ ਰਾਜਵੀਰ ਜਮੰਦਾ ਕਤਲ ਹੋ ਗਿਆ ਪਰ ਨਹੀਂ ਅੱਜ ਤੁਹਾਨੂੰ ਕੁਝ ਐਸੀ ਖਬਰ ਦਿਖਾਉਣ ਜਾ ਰਹੇ ਹਾਂ ਜੀ ਨੂੰ ਸੁਣ ਕੇ ਪੰਜਾਬ ਦੇ ਲੋਕਾਂ ਦੇ ਹੋਸ਼ ਉੱਡਣੇ ਤੈਏ ਨੇ ਪਹਿਲੀ ਖਬਰ ਸ਼ੁਰੂ ਕਰਦੇ ਆਪਾਂ ਰਾਜਵੀਰ ਜਮੰਦਾ ਤੋਂ ਬਲਵੰਤ ਸਿੰਘ ਰਾਜੋਆਣਾ ਯਾਨੀ ਪੰਜਾਬ ਦੇ ਉਹ ਬੰਦੀ ਸਿੰਘ ਜਿਨ੍ਹਾਂ ਨੂੰ ਸੂਰਮੇ ਵੀ ਕਿਹਾ ਜਾਂਦਾ ਹੈ ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਆਖਿਰ ਇਹਨਾਂ ਦੀ ਫਾਂਸੀ ਦਾ ਮਾਮਲਾ ਕੀ ਹੈ ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਨੇ ਪੂਰੇ ਪੰਜਾਬ ਦੇ ਹੋਸ਼ ਉਡਾ ਦਿੱਤੇ ਨੇ ਸੁਣੋ ਲਿਖ ਕੇ ਹਾਈ ਅਥਾਰਟिटीज ਨੂੰ ਇਸ ਗੱਲ ਦੀ ਇਖਲਾਕ ਦਿੱਤੀ ਹਾਲਾਂਕਿ ਇਸ ਦਿੱਤੀ ਤੋਂ ਬਾਅਦ ਉਹਨਾਂ ਨੂੰ ਕਈ ਔਕੜਾਂ ਦਾ ਸਾਹਮਣਾ ਕਰਨਾ ਪਿਆ ਉਹਨਾਂ ਤੇ ਅਦਾਲਤੀ ਮਾਨਹਾਨੀ ਦਾ ਕੇਸ ਦਰਜ ਹੋਇਆ ਇਹ ਵਿਭਾਗ ਦੇ ਵੱਲੋਂ ਵੀ ਕਈ ਮੁਸ਼ਕਲਾਂ ਸਾਹਮਣੇ ਆਈਆਂ ਪਰ ਦੂਜੇ ਪਾਸੇ ਆਵਾਮ ਨੇ ਉਹਨਾਂ ਦੇ ਇਸ ਕਦਮ ਨੂੰ ਭਰਮਾ ਹੁੰਗਾਰਾ ਦਿੱਤਾ ਜਿਹੜੇ ਲੋਕ ਜੇਲ੍ਹ ਦੇ ਮੋਰੇ ਖੜ ਕੇ ਸੁਪਰਡੈਂਟ ਬੁਰਦਾਬਾਦ ਦੇ ਨਾਰੇ ਲਾਉਂਦੇ ਸਨ ਆਜੋ ਫੁੱਲਾਂ ਦੀ ਵਰਖਾ ਤੇ ਜਿੰਦਾਬਾਦ ਦੇ ਨਾਅਰਿਆਂ ਨਾਲ ਧਖੜ ਸਾਹਿਬ ਦਾ ਸਵਾਗਤ ਕਰ ਰਹੇ ਸਨ ਸਰਦਾਰ ਲਖਵਿੰਦਰ ਸਿੰਘ ਜੱਕੜ ਦੀ ਇਸ ਸਿੱਠੀ ਦਾ ਅਸਰ ਵੀ ਹੋਇਆ ਤੇ ਭਾਈ ਰਾਜੋਵਾਨਾ ਦੀ ਫਾਂਸੀ ਰੋਕ ਦਿੱਤੀ ਗਈ ਜੋ ਕਿ ਅੱਜ ਤੱਕ ਰੁਕੀ ਹੋਈ ਹੈ ਪਰ ਵੱਡਾ ਸਵਾਲ ਇਹ ਕਿ ਆਕਰ ਇਹੋ ਜਿਹਾ ਕੀ ਲਿਖਿਆ ਸੀ ਉਹ ਸਥਿਤੀ ਵਿੱਚ ਇੱਕ ਝਿਲਰ ਦੀ ਚਿੱਠੀ ਨੇ ਹਾਈ ਕੋਰਟ ਤੱਕ ਦੇ ਆਰਡਰ ਨੂੰ ਵੀ ਠੱਲ ਪਾ ਦਿੱਤੀ ਅੱਜ 13 ਸਾਲ ਬੀਤ ਜਾਣ ਤੋਂ ਬਾਅਦ ਵੀ ਭਾਈ ਰਾਜੋਵਾਨਾ ਦੀ ਫਾਂਸੀ ਤੇ ਅਦਾਲਤ ਤੇ ਸਰਕਾਰਾਂ ਦੋਵੇਂ ਚੁੱਪ ਹਨ ਦਰਅਸਲ ਜਦੋਂ ਜੇਲ੍ਹ ਸੁਪਰੀਟੈਂਡੈਂਟ ਜਕਰ ਸਾਹਬ ਦੀ ਹਕਮਤੁੱਲੀ ਤੋਂ ਨਾਰਾਜ਼ ਅਦਾਲਤ ਦੇ ਸਫਾਈ ਦੇਣ ਲਈ ਉਹਨਾਂ ਨੇ ਕੋਰਟ 'ਚ ਤਲਬ ਕੀਤਾ ਤਾਂ ਕਾਰਨ ਪੁੱਛੇ ਜਾਣ ਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਹੀ 1982 ਦੇ ਇੱਕ ਪੁਰਾਣੀ ਡਿਸੀਜਮੈਂਟ ਦਾ ਹਵਾਲਾ ਦਿੱਤਾ ਤਾਂ ਸੁਣ ਲਿਆ ਪੰਜਾਬ ਵਾਲਿਓ ਇੱਕ ਐਸਾ ਜੇਲਣ ਜਿਨ੍ਹਾਂ ਦੇ ਕਾਰਨ ਬਲਵੰਤ ਸਿੰਘ ਰਾਜਵਾਨਾ ਦੀ ਫਾਸੀ ਉਸ ਵਕਤ ਰੁਕ ਚੁੱਕੀ ਸੀ ਜਿਨੇ ਕੇ ਇੱਕ ਕੇਸ ਦਾ ਹਵਾਲਾ ਦੇ ਦਿੱਤਾ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਭਾਈ 1982 ਦੇ ਵਿੱਚ سزا ਸੁناਈ ਗਈ ਸੀ ਤਿੰਨ ਬੰਦਿਆਂ ਨੂੰ ਫਾਂਸੀ ਦੀ ਤਾਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾ ਦਿੱਤੀ ਸੀ ਉਹਨਾਂ ਦੇ ਆਧਾਰ ਤੇ ਉਸੇ ਸੁਪਰੀਮ ਕੋਰਟ ਨੇ ਭਾਈ ਉਹਨਾਂ ਦੀ سزا ਬਦਲ ਕੇ ਉਮਰ ਕੈਦ ਕਰ ਦਿੱਤੀ ਗਈ ਸੀ ਐਸ ਕਰਕੇ ਉਹਨਾਂ ਨੇ ਇਸ ਗੱਲ ਦਾ ਹਵਾਲਾ ਦਿੱਤਾ 1982 ਦੇ ਦਾ ਹੱਕੇ ਦਾ ਮਾਮਲਾ ਸੀ ਬਹੁਤ ਵੱਡਾ ਔਰ ਉਸ ਤੋਂ ਬਾਅਦ ਬਰਵੰਤ ਸਿੰਘ ਰਾਜੋ ਉਹਨਾਂ ਦੀ ਫਾਂਸੀ ਉਹਨਾਂ ਗੱਲਾਂ ਦੇ ਆਧਾਰ ਤੇ ਇੱਕ ਜੇਲਰ ਨੇ ਜਾਖੜ ਨਾਮ ਦੇ ਜੇਲਰ ਨੇ ਰਕਬਾ ਦਿੱਤੀ ਸੀ ਜਿਹੜੀ ਕਿ ਅੱਜ ਤੱਕ ਬਰਕਰਾਰ ਹੈ ਉਹਨਾਂ ਚਿੱਠੀਆਂ ਦੇ ਮੁਤਾਬਕ ਅੱਜ ਤੱਕ ਰੁਕੀ ਹੋਈ ਹੈ ਪਰ ਅੱਜ ਫੇਰ ਇਸਤੇ ਸੁਣਵਾਈ ਹੋਣ ਜਾ ਰਹੀ ਹੈ ਕੇਂਦਰ ਸਰਕਾਰ ਬਲਵੰਤ ਸਿੰਘ ਰਾਜਵਾਨਾ ਨੂੰ ਫਾਂਸੀ ਦਿੰਦੀ ਹੈ ਜਾਂ ਨਹੀਂ ਦਿੰਦੀ ਅੱਜ ਦੁਪਹਿਰ ਤੋਂ ਬਾਅਦ ਇਹਦਾ ਫੈਸਲਾ ਆ ਜਾਣਾ ਰਾਜਵੀਰ ਜਵੰਦਾ ਤੇ ਆਜੋ ਵੀ ਰਾਜਵੀਰ ਜਵੰਦਾ ਜਿਹੜੇ ਇਹਨਾਂ ਨੂੰ ਲੈ ਕੇ ਬਹੁਤ ਵੱਡੀ ਚਰਚਾ ਪੰਜਾਬ ਦੇ ਅੰਦਰ ਪਈ ਬਹੁਤ ਜ਼ਿਆਦਾ ਫੈਲ ਗਈ ਹੈ ਕੋਈ ਤਾਂ ਕਹਿੰਦਾ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਦੋਸਤ ਜ਼ਿੰਮੇਵਾਰ ਨੇ ਯਾਨੀ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਰਾਜਵੀਰ ਜਵੰਦਾ ਮਾਰ ਦਿੱਤਾ ਕੁਝ ਲੋਕਾਂ ਨੇ ਇਹ ਕਹਿਣਾ ਔਰ ਦੂਜੇ ਪਾਸੇ ਕਹਿੰਦੇ ਨੇ ਕਿ ਡਾਕਟਰਾਂ ਨੇ ਮਾਰ ਦਿੱਤਾ ਹਨ ਗੈਨੀ ਕਰ ਦਿੱਤੀ ਹੈ ਇਹ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦੀ ਹੀ ਜਨਤਾ ਕਹਿ ਰਹੀ ਹੈ ਔਰ ਸਭ ਤੋਂ ਵੱਡਾ ਸਵਾਲ ਕਹਿੰਦੇ ਮੈਨੇ ਘਰ ਦਾ ਪੇਟੀ ਲੰਕਾ ਟਾਵੇ ਤਾਂ ਹੁਣ ਪਈ ਪੰਜਾਬ ਦੇ ਲੋਕ ਸ਼ੱਕ ਦੂਜੇ ਪਾਸੇ ਵੀ ਕਰ ਰਹੇ ਨੇ ਕਉ ਗੇ ਘਰਾਂ ਦੇ ਵਿੱਚੋਂ ਜਿਵੇਂ ਮੂਸੇ ਵਾਲੇ ਦੇ ਨਾਲ ਵਰਤਿਆ ਸੀ ਉਹਨਾਂ ਦੇ ਹੀ ਗਵਾਂਢੀ ਦੇ ਉੱਤੇ ਜੋ ਲੱਗਿਆ ਸੀ ਜਿਹੜਾ ਨਾਲ ਘਰ ਮੂਸੇ ਵਾਲੇ ਦੇ ਪਾਇਆ ਜਾਂਦਾ ਖੁਦ ਉਹਨਾਂ ਦੇ ਪਿੰਡ ਦੇ ਲੋਕ ਕਹ ਰਹੇ ਸੀ ਉਸੇ ਹੀ ਪ੍ਰਕਾਰ ਪਿੰਡ ਦੇ ਵਿੱਚੋਂ ਰਾਜਵੀਰ ਜਵੰਦਾ ਬਹੁਤ ਸਾਰੇ ਲੋਕਾਂ ਦੇ ਨਾਲ ਬੜੇ ਪਿਆਰ ਦੇ ਨਾਲ ਰਹਿੰਦਾ ਸੀ ਕਹਿੰਦੇ ਜੀ ਰਾਜਵੀਰ ਜਵੰਦਾ ਦੀ ਚੜ੍ਹਾਈ ਨੂੰ ਵੇਖ ਕੇ ਰਾਜਵੀਰ ਜਵੰਦਾ ਦੀ ਪ੍ਰਸ਼ੰਸਾ ਨੂੰ ਵੇਖ ਕੇ ਰਾਜਵੀਰ ਜਵੰਦਰ ਦੀ ਪਿੱਠ ਤੇ ਵਾਰ ਕੀਤਾ ਗਿਆ ਹੁਣ ਕੀ ਕਹਿ ਰਹੇ ਨੇ ਲੋਕ ਕਹਿੰਦੇ ਜੀ ਆਪਣਿਆਂ ਨੇ ਰਾਜਵੀਰ ਜਵੰਦੇ ਨੂੰ ਮਾਰ ਦਿੱਤਾ ਹੈ ਤਾਂ ਰਾਜਵੀਰ ਜਵੰਦਰ ਦਾ ਕੇਸ ਕਿੱਥੇ ਪਹੁੰਚ ਗਿਆ ਪੰਜਾਬ ਦੇ ਹਾਈ ਕੋਰਟ ਦੇ ਅੰਦਰ ਇਹ ਗੱਲ ਨੂੰ ਚਲਾਇਆ ਜਾਊਗਾ ਉਹਦੇ ਦੋਸਤਾਂ ਨੂੰ ਸਾਹਮਣੇ ਲਿਆਂਦਾ ਜਾਊਗਾ ਕਿਉਂਕਿ ਉਹਦੇ ਦੋਸਤ ਵੀ ਇਸ ਗੱਲ ਦੇ ਜ਼ਿੰਮੇਵਾਰ ਨੇ ਕਿਉਂ ਨੇ ਕਿਉਂਕਿ ਲੋਕ ਤਾਂ ਸ਼ੱਕ ਕਰ ਰਹੇ ਨੇ ਪੰਜਾਬ ਦੇ ਅੰਦਰ ਖਬਰਾਂ ਚੱਲ ਰਹੀਆਂ ਨੇ ਪਰ ਦੋਸਤਾਂ ਦੇ ਉੱਤੇ ਅਸਰ ਹਾਲੇ ਤੱਕ ਨਹੀਂ ਹੋਇਆ ਲੋਕ ਕਹਿੰਦੇ ਆ ਜੀ ਉਹਨਾਂ ਨੂੰ ਸਾਹਮਣੇ ਆ ਕੇ ਸਫਾਈ ਤਾਂ ਦੇਣੀ ਚਾਹੀਦੀ ਹੈ ਔਰ ਦੂਜੇ ਪਾਸੇ ਡਾਕਟਰਾਂ ਦੇ ਬਹੁਤ ਵੱਡੇ ਸਵਾਲ ਉੱਠੇ ਨੇ ਕਿਸੇ ਡਾਕਟਰ ਨੇ ਸਪੀਚ ਦਿੱਤੀ ਹੈ ਮੀਡੀਆ ਦੇ ਵਿੱਚ ਭਰਿਆ ਕਿ ਰਾਜਵੀਰ ਜਵੰਦਾ ਆਪਣੀ ਮੌਤ ਦੇ ਜ਼ਿੰਮੇਵਾਰ ਖੋਦ ਨਹੀਂ ਕਿਸੇ ਡਾਕਟਰ ਨੇ ਨਹੀਂ ਕਿਹਾ ਪਰ ਰਾਜਵੀਰ ਜਵੰਦਾ ਨੂੰ ਟ੍ਰੀਟਮੈਂਟ ਦੇਣ ਤੋਂ ਤਿੰਨ ਹਸਪਤਾਲਾਂ ਨੇ ਇਨਕਾਰ ਕੀਤਾ ਇਸ ਕਰਕੇ ਰਾਜਵੀਰ ਜਵੰਦਾ ਮਰਿਆ ਡਾਕਟਰਾਂ ਦੀ ਮਿਲੀ ਭੁਗਤ ਕਹਿ ਲੋ ਚਾਹੇ ਭਾਈ ਜੋ ਮਰਜ਼ੀ ਕਹਿ ਲੋ ਮੇਥਾ ਲੋਕ ਕਹਿੰਦੇ ਜੀ ਡਾਕਟਰ ਉਹਦੇ ਸਾਥੀਆਂ ਦੇ ਨਾਲ ਮਿਲੇ ਹੋਣਗੇ ਉਹਦੇ ਸਾਥੀਆਂ ਨੇ ਰਾਜਵੀਰ ਜੋਂਦਾ ਬਰਬਾਦ ਦਿੱਤਾ ਖਿਆਰੀਆਂ ਲੋਕਾਂ ਦੀਆਂ ਪੰਜਾਬ ਦੇ ਲੋਕਾਂ ਦੀਆਂ ਇਹਦੇ ਵਿੱਚ ਕੀ ਹੈ ਪੰਜਾਬ ਦਾ ਪ੍ਰਸ਼ਾਸਨ ਪੰਜਾਬ ਦੀ ਸਰਕਾਰ ਪੂਰਾ ਇਸ ਗੱਲ ਦਾ ਨਿਚੋੜ ਕੱਢਣਾ ਚਾਹੀਦਾ ਕਿ ਪਿੱਛੇ ਮਾਮਲਾ ਕੀ ਹੈ ਕਿਉਂਕਿ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ ਪਹਿਲਾਂ ਵੀ ਪੈ ਰਿਆ ਤੇ ਹੁਣ ਵੀ ਪੈਂਦਾ ਰਹਿਣਾ ਜੇਕਰ ਇਹਦੇ ਉੱਤੇ ਫੋਕਸ ਨਾ ਕੀਤਾ ਤਾਂ ਪੰਜਾਬ ਦੀ ਦੁਰਵਸ਼ਾ ਬਹੁਤ ਮਾਰੀ ਹੋ ਜਾਣੀ ਆ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲ ਦੀ ਘੰਟੀ ਨੂੰ ਵਾਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਬੰਦੀ ਸਿੰਘ ਜਿਹੜੇ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈਗੇ ਆ ਲੇਕਿਨ ਫਿਰ ਵੀ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ ਹੈਗੀ ਬਲਵੰਤ ਸਿੰਘ ਰਾਜੂ ਆਣਾ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਸੀ ਕਿਉਂਕਿ ਉਹਨਾਂ ਨੇ 1985 ਦੇ ਵਿੱਚ ਪੰਜਾਬ ਦੇ ਸੀਐਮ ਨੂੰ ਗੱਡੀ ਚੜਾਤਾ ਸੀਗਾ ਔਰ ਬਲਵੰਤ ਸਿੰਘ ਅ ਰਾਜੂ ਆਣਾ ਦੀ ਜਿਹੜੀ फांसी ਹੈ ਬਾਅਦ ਚੋਂ ਇੱਕ ਜੇਲਰ ਦੀ ਦਰਖਾਸਤ ਦੇ ਉੱਤੇ ਜਿਹੜੀ ਹੈ ਉਹ ਮੁਲਤਵੀ ਕਰ ਦਿੱਤੀ ਗਈ ਸੀਗੀ ਔਰ ਉਸ फांसी ਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਗਿਆ ਸੀਗਾ ਹੈ ਇਹ ਤਾਂ ਕਿ ਇਹ ਮਾਮਲਾ ਜੁੜਾ ਹੋਇਆ ਉਹ ਚੱਲਣ ਦਿਆ ਸੀਗਾ ਬਲਵੰਤ ਸਿੰਘ ਰਾਜੂ ਆਣਾ ਦੀ फांसी ਨੂੰ ਲੈ ਕੇ ਔਰ ਅੱਜ ਦੇ ਦਿਹਾੜੇ ਦੁਪਹਿਰ ਨੂੰ ਇਸੇ ਚੀਜ਼ ਨੂੰ ਵਾਜਿਹਾ ਕਰ ਦਿੱਤਾ ਜਾਏਗਾ ਕਿ ਬਲਵੰਤ ਸਿੰਘ ਰਾਜੀਵਾਨਾ ਨੂੰ ਫਾਂਸੀ ਦਿੱਤੀ ਜਾਏਗੀ ਜਾਂ ਨਹੀਂ ਦਿੱਤੀ ਜਾਏਗੀ ਕਿਉਂਕਿ ਉਹਨਾਂ ਨੇ ਆਪਣੇ ਮੂੰਹ ਇਹ ਗੱਲ ਕਹੀ ਸੀਗੀ ਕਿ ਮੈਨੂੰ ਫਾਂਸੀ ਦਿੱਤੀ ਜਾਵੇ ਉਹਨਾਂ ਨੇ ਕਿਸੇ ਕਿਸਮ ਦੀ ਜਿਹੜੀ ਹੈ ਉਹ ਮਾਫੀ ਦੀ ਦਰਖਾਸਤ ਨਹੀਂ ਸੀ ਦਿੱਤੀ ਬਲਕਿ ਉਹਨਾਂ ਨੇ ਆ ਪਿਆਸੀ ਕੇ ਮਨੂ ਫਾਂਸੀ ਦਿੱਤੀ ਜਾਣੀ ਚਾਹੀਦੀ ਹੈਗੀ ਆ ਪਰ ਜੇਲਰ ਦੀ ਦਰਖਾਸਤ ਦੇ ਉੱਤੇ ਉਹਨਾਂ ਦੀ ਜਿਹੜੀ ਇਹ ਫਾਂਸੀਆਂ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ ਔਰ ਅੱਜ ਦੇ ਦਿਹਾੜੇ ਇਸ ਚੀਜ਼ ਦਾ ਜਿਹੜਾ ਵਾ ਉਹ ਵਾਜ਼ਿਹਾ ਹੋ ਜਾਏਗਾ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੱਤੀ ਜਾਂਦੀ ਹੈਗੀ ਔਰ ਦੂਜੇ ਪਾਸੇ ਰਾਜਵੀਰ ਜਵੰਦਾ ਜਿਨ੍ਹਾਂ ਨੂੰ ਲੈ ਕੇ ਜਿਹੜੀ ਖਬਰਾਂ ਆਉਂਦੀਆਂ ਹੈਗੀਆਂ ਉਹਨਾਂ ਦੀ ਮੌਤ ਨੂੰ ਲੈ ਕੇ ਕਿ ਉਸ ਉਹਨਾਂ ਦੀ ਮੌਤ ਦੇ ਵਿੱਚ ਉਹਨਾਂ ਦੇ ਦੋਸਤ ਵੀ ਸ਼ਾਮਲ ਹੈ ਔਰ ਉਹਨਾਂ ਦੇ ਜਿਹੜੇ ਇਲਾਜ ਕਰਨੇ ਵਾਲੇ ਡਾਕਟਰ ਹੈ ਉਹ ਵੀ ਸ਼ਾਮਲ ਹੈਗੀ ਹੈ ਕਿਉਂਕਿ ਅ ਰਾਜਵੀਰ ਜੁਵੰਦਾਂ ਨੂੰ ਚਾਰ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ ਚੌਥੇ ਹਸਪਤਾਲ ਜੁਨਾਂ ਦਾ ਇਲਾਜ ਕੀਤਾ ਗਿਆ ਉਸ ਤੋਂ ਪਹਿਲੇ ਜਿਹੜੇ ਤਿੰਨ ਹਸਪਤਾਲ ਸੀ ਡਾਕਟਰਾਂ ਨੇ ਫਰਸਟ ਏਡ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਡਾਕਟਰਾਂ ਨੂੰ ਇਹ ਹੱਕ ਨਹੀਂ ਹੈਗਾ ਕਿ ਉਹ ਇਹ ਕਹਿਣ ਕਿ ਅਸੀਂ ਇਲਾਜ ਨਹੀਂ ਕਰ ਸਕਦੇ ਉਹਨਾਂ ਨੂੰ ਫਰਸਟ ایڈ ਜ਼ਰੂਰ ਦੇਣੀ ਚਾਹੀਦੀ ਸੀ ਹੋ ਸਕਦਾ ਹੈ ਉਹਨਾਂ ਆਂ ਦੇ ਜਿਹੜੇ ਦਿਮਾਗ ਦੀ ਸਥਿਤੀ ਸੀਗੀ ਉਹ ਚੇਂਜ ਹੋ ਜਾਂਦੀ ਜਿਹੜਾ ਐਂਡ ਤੇ 40s ਹਸਪਤਾਲ ਨੇ ਕਹਿਤਾ ਸੀਗਾ ਕਿ ਉਹ ਡੈਡ ਉਹਨਾਂ ਦਾ ਦਿਮਾਗ ਨੂੰ ਕਲੀਅਰ ਕਰਤਾ ਅਗਰ ਫਰਸਟ ایڈ ਮਿਲ ਜਾਂਦੀ ਤੇ ਉਹ ਉਹਨਾਂ ਦਾ ਦਿਮਾਗ ਜਿਹੜਾ ਡੈਡ ਕਲੀਅਰ ਡੈਡ ਨਾ ਹੁੰਦਾ ਔਰ ਜਿਹੜਾ ਹੈ ਉਹ ਕੰਮ ਕਰਦਾ ਰਹਿੰਦਾ ਜਿਸ ਤਰ੍ਹਾਂ ਉਹਨਾਂ ਦੀ ਬੋਡੀ ਦੇ ਬਾਕੀ ਆਰਗਨ ਕੰਮ ਕਰਦੇ ਰਹੇ ਔਰ ਦੂਜੇ ਪਾਸੋਂ ਉਹਨਾਂ ਦੇ ਦੋਸਤਾਂ ਆਹ ਨੂੰ ਤਫਸੀਸ਼ ਵਿੱਚ ਇਸ ਲਈ ਰਖਿਆ ਜਾ ਰਿਹਾ ਕਿਉਂਕਿ ਹਾਇਏ ਤੱਕ ਕੋਈ ਵੀ ਕੈਮਰੇ ਦੇ ਸਾਹਮਣੇ ਨਹੀਂ ਆਇਆ ਕਿਸੇ ਨੇ ਆ ਕੇ ਵੀ ਮਾਮਲੇ ਦਾ متعلق ਜਿਹੜੇ ਉਹਨਾਂ ਦੇ ਫੈਨਸ ਹੈ ਉਹਨਾਂ ਨੂੰ ਨਹੀਂ ਦੱਸਿਆ ਕਿ ਅਸਲ ਦੇ ਵਿੱਚ ਉਸ ਦਿਨ ਹੋਇਆ ਕੀ ਸੀਗਾ ਇਸ ਲਈ ਇਹ ਜਿਹੜਾ ਆ ਮਾਮਲਾ ਵੈ ਦੀ ਤਹ ਤੱਕ ਜਾਣਾ ਜ਼ਰੂਰੀ ਹੈਗਾ ਕਿਉਂਕਿ ਪੰਜਾਬ ਜਿਹੜਾ ਵੈ ਉਹ ਆਪਣੇ ਕੀਮਤੀ ਹੀਰੇ ਇੱਕ ਇੱਕ ਕਰਕੇ ਗਵਾਉਂਦਾ ਜਾਂਦਾ ਔਰ ਅਗਰ ਇਹਦੀ ਰੋਕ ਥਾਮ ਕਰਨੀ ਹੈ ਤੇ ਇਸ ਤਰ੍ਹਾਂ ਦੇ ਮਾਮਲਾ ਦੀ ਜਾਂਚ ਪੜਤਾਲ ਜ਼ਰੂਰੀ ਹੈ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਰੱਖਿਓ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼